ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਲਓ ਜੀ, ਇੱਕ ਹੋਰ ਪਖੰਡੀ ਬਾਬੇ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਜਿਸ ਦੇ ਵਿੱਚ ਇੱਕ ਬਾਬਾ ਜਿਹੜਾ ਕਿ ਤੁਹਾਨੂੰ ਪਤਾ ਹੈ ਕਿ ਬਾਬੇ ਦੀਆਂ ਪਹਿਲਾਂ ਵੀ ਵੀਡੀਓਜ਼ ਦਿਖਾ ਚੁੱਕੇ ਹਾਂ ਕਿ ਕਿਵੇਂ ਇੱਕ ਜਨਾਨੀ ਡੇਰੇ ਦੇ ਵਿੱਚ ਆਉਂਦੀ ਹੈ ਤੇ ਬਾਬੇ ਦੇ ਪੱਟ ਦੇ ਉੱਤੇ ਸਿਰ ਰੱਖ ਲੈਂਦੀ ਹੈ। ਉਸ ਤੋਂ ਬਾਅਦ ਬਾਬਾ ਵੀ ਉਸਦੇ ਉੱਤੇ ਹੱਥ ਜਾਂ ਫੇਰਦਾ ਤੇ ਫੂਕਾ ਮਾਰ ਕੇ ਉਸਦਾ ਇਲਾਜ ਕਰਦਾ। ਕੀ ਨੇ ਇਹ ਚੀਜ਼ਾਂ? ਸਕਰੀਨ ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਕਿਹੜਾ ਬਾਬਾ ਜਿਹੜਾ ਕਿ ਇਲਾਜ ਕਰਦਾ। ਹੈਰਾਨੀ ਹੁੰਦੀ ਹੈ ਜਿਹੜੀਆਂ ਅਜਿਹੀਆਂ ਜਨਾਨੀਆਂ ਇਹਨਾਂ ਡੇਰੇਬਾਜ਼ ਨੂੰ ਬੜਾਵਾ ਦੇ ਰਹੀਆਂ ਨੇ, ਤਾਂ ਕੱਲ ਨੂੰ ਫਿਰ ਅਜਿਹੇ ਬਾਬਿਆਂ ਦੇ ਉੱਤੇ ਦੂਸ਼ਣ ਲਾਉਣ ਨੂੰ ਵੀ ਮਿੰਟ ਲਾਉਂਦੇ ਨੇ ਕਿ ਬਾਬੇ ਨੇ ਸਾਡੇ ਨਾਲ ਛੇੜਖਾਨੀ ਕੀਤੀ ਹੈ। ਜੇਕਰ ਤੁਸੀਂ ਬਾਬਿਆਂ ਦੀਆਂ ਗੋਦੀਆਂ ਦੇ ਵਿੱਚ ਜਾ ਜਾ ਕੇ ਵੜੋਗੇ, ਫਿਰ ਬਾਬੇ ਛੇੜਖਾਨੀ ਨਹੀਂ ਕਰਨਗੇ ਤਾਂ ਹੋਰ ਕਰਨਗੇ ਕੀ? ਮੈਨੂੰ ਤਾਂ ਸਮਝ ਨਹੀਂ ਆਉਂਦੀ ਤੁਸੀਂ ਇਹਨਾਂ ਪਖੰਡੀਆਂ ਨੂੰ ਕਿਹੜੇ ਵੱਡੇ ਡਾਕਟਰ ਸਮਝ ਲਿਆ ਕਿ ਹੱਥ ਲਾਏ ਤੁਹਾਡੇ ਸਾਰੇ ਦੁੱਖ ਦਰਦ ਇਹ ਦੂਰ ਕਰ ਦੇਣਗੇ। ਤਾਂ ਇਹਨਾਂ ਚੀਜ਼ਾਂ ਨੂੰ ਤੁਸੀਂ ਪਰਹੇਜ਼ ਕਰਨ ਦੀ ਬਜਾਏ ਤੁਸੀਂ ਆਪਣੀਆਂ ਕੁਆਰੀਆਂ ਕੁੜੀਆਂ ਨੂੰ ਵੀ ਇਹਨਾਂ ਪਖੰਡੀਆਂ ਦੇ ਡੇਰਿਆਂ ਦੇ ਵਿੱਚ ਲੈ ਕੇ ਜਾਂਦੇ ਹੋ। ਤਾਂ ਫਿਰ ਸਭ ਤੋਂ ਵੱਡਾ ਕਸੂਰਵਾਰ ਕੌਣ ਹੈ? ਜਿਹੜਾ ਕਿ ਡੇਰੇਬਾਜ਼ ਨੂੰ ਵਧਾਵਾ ਦੇ ਰਿਹਾ ਹੈ। ਤੇ ਦੂਜੇ ਪਾਸੇ ਜਦੋਂ ਗਲਤ ਹਰਕਤਾਂ ਜਨਾਨੀਆਂ ਨਾਲ, ਤੁਹਾਡੀਆਂ ਧੀਆਂ ਭੈਣਾਂ ਦੇ ਨਾਲ ਹੁੰਦੀਆਂ ਨੇ, ਤਾਂ ਫਿਰ ਤੁਸੀਂ ਬਾਬਿਆਂ ਦੇ ਉੱਤੇ ਦੋਸ਼ ਲਗਾਉਂਦੇ ਹੋ ਤੇ ਫਿਰ ਉੱਥੇ ਜਾ ਕੇ ਰੋਕੜਾ ਮੰਗਦੇ ਹੋ। ਪਹਿਲਾਂ ਤੁਹਾਨੂੰ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਹੁੰਦੀ ਤੇ ਇਹਨਾਂ ਬਾਬਿਆਂ ਦੀਆਂ ਗੋਦੀਆਂ 'ਚ ਜਾ ਕੇ ਬੈਠਦੇ ਹੋ, ਬਾਬੇ ਦੇ ਡੇਰੇ ਦੇ ਵਿੱਚ ਤੁਸੀਂ ਸੇਵਾ ਕਰਦੇ ਹੋ। ਉਹੀ ਕੰਮ ਤੁਸੀਂ ਘਰੇ ਵੀ ਤਾਂ ਕਰ ਸਕਦੇ ਹੋ, ਤਾਂ ਫਿਰ ਕਿਉਂ ਬਾਅਦ ਦੇ ਵਿੱਚ ਤੁਸੀਂ ਦੂਸ਼ਣ ਲਾਉਂਦੇ ਹੋ? ਜਾਂ ਤਾਂ ਫਿਰ ਤੁਸੀਂ ਪਖੰਡਬਾਜ਼ ਨੂੰ ਵਧਾਵਾ ਨਾ ਦਿਓ, ਜਾਂ ਤਾਂ ਤੁਸੀਂ ਇਹਨਾਂ ਬਾਬਿਆਂ ਦੇ ਕੋਲ ਜਾਇਆ ਹੀ ਨਹੀਂ ਕਰੋ। ਬਾਬਾ ਤੁਹਾਨੂੰ ਘਰੋਂ ਲੈਣ ਨਹੀਂ ਆਉਂਦਾ, ਤੁਸੀਂ ਜਾਂਦੇ ਹੋ ਤੇ ਚਾਰ ਪੰਜ ਜਨਾਨੀ ਨੂੰ ਹੋਰ ਲੈ ਕੇ ਜਾਂਦੇ ਹੋ, ਤਾਂ ਫਿਰ ਬਾਅਦ ਦੇ ਵਿੱਚ ਇਹੀ ਬਾਬਾ ਮਾੜਾ ਹੋ ਜਾਂਦਾ। ਪਹਿਲਾਂ ਤਾਂ ਤੁਸੀਂ ਇਹੋ ਜਿਹੇ ਬਾਬਿਆਂ ਦੇ ਪੂਰੇ ਗੁਣ ਗਾਉਣੇ ਹੋ, ਚਾਰ ਜਨਾਨੀਆਂ ਸਹੇਲੀਆਂ ਨੂੰ ਦੱਸਦੇ ਵੀ ਭਾਈ ਬਾਬਾ ਬੜਾ ਚੰਗਾ ਆ, ਸਾਡੇ ਤਾਂ ਬਾਬੇ ਨੇ ਕੰਮ ਹੀ ਬੜੇ ਸੈੱਟ ਕਰ ਦਿੱਤੇ, ਤੁਸੀਂ ਵੀ ਜਾਓ ਉਹਦੇ ਨਿਆਣੇ ਨੂੰ ਲੈ ਕੇ, ਤੁਹਾਡਾ ਸਾਰਾ ਘਰ-ਬਾਰ ਠੀਕ ਹੋ ਜਾਊਗਾ। ਤੇ ਜਦੋਂ ਬਾਬੇ ਫਿਰ ਅੱਗੇ ਥੋੜਾ ਜਿਹਾ ਵੱਧ ਜਾਂਦੇ ਨੇ ਇਲਾਜ ਕਰਦੇ ਕਰਦੇ, ਤਾਂ ਫਿਰ ਬਾਬੇ ਦੇ ਉੱਤੇ ਰੇਪ ਦੇ ਇਲਜ਼ਾਮ, ਬਾਬੇ ਦੇ ਉੱਤੇ ਛੇੜਛਾੜ ਦੇ ਇਲਜ਼ਾਮ, ਬਾਬਾ ਭਾਈ ਜਨਾਨੀਆਂ ਤੇ ਗੰਦੀ ਨਜ਼ਰ ਰੱਖਦਾ, ਬਾਬਾ ਸਾਡੇ ਨਾਲ ਐਂ ਕਰਦਾ ਸੀ। ਤਾਂ ਪਹਿਲਾਂ ਕਿਉਂ ਜਾਂਦੇ ਹੋ? ਜੋ ਤੁਹਾਨੂੰ ਪਤਾ ਹੈ ਕਿ ਇਹਨਾਂ ਪਖੰਡੀਆਂ ਦੇ ਕੋਲ ਕੁਝ ਵੀ ਨਹੀਂ ਹੁੰਦਾ, ਤਾਂ ਤੁਸੀਂ ਆਪਣੀ ਘੱਟੋ ਘੱਟ ਇੱਜ਼ਤ ਤਾਂ ਬਚਾ ਲਓ। ਪੈਸਾ ਤਾਂ ਜਿਹੜਾ ਤੁਸੀਂ ਇਹਨਾਂ ਦੇ ਪੈਰਾਂ ਦੇ ਵਿੱਚ ਗੇਰ ਹੀ ਰਹੇ ਹੋ, ਦੂਜੇ ਪਾਸੇ ਆਪਣੀ ਇੱਜ਼ਤ ਵੀ ਨਿਲਾਮ ਕਰ ਦਿੰਦੇ ਹੋ। ਫਿਰ ਬਾਅਦ ਦੇ ਵਿੱਚ ਬਾਬੇ ਮਾੜੇ ਹੋ ਜਾਂਦੇ ਨੇ। ਤਾਂ ਇਹਨਾਂ ਦੇ ਵਿੱਚ ਜਿੰਨਾ ਕਸੂਰ ਬਾਬੇ ਦਾ ਹੁੰਦਾ ਤਾਂ ਓਨਾ ਹੀ ਜਨਾਨੀਆਂ ਦਾ ਹੁੰਦਾ। Bureau report, Chankata news.